ਸ਼ਨੀਦੇਵ ਜੈ ਸ਼ਨੀਦੇਵ, ਬੋਲੋ ਸ਼ਨੀਦੇਵ ਮਹਾਰਾਜ ਕੀ ਜੈ।
ਵਿਕਾਸ ਜੀ, ਅੱਜ ਜਿਹੜੀ ਤੁਸੀਂ ਮੀਟਿੰਗ ਕੀਤੀ ਹੈਗੀ ਹੈ, ਕਿਸ ਵਿਸ਼ੇ ਦੇ ਵਿੱਚ ਕੀਤੀ ਹੈ?
ਭਾਟੀਆ ਜੀ, ਅੱਜ ਸ਼ਨੀਦੇਵ ਮੰਦਰ ਟਰਸਟ ਦੇ ਚੇਅਰਮੈਨ ਸ਼੍ਰੀ ਸ਼ਿਵ ਕੁਮਾਰ ਜੀ ਸਾਨਨ, ਟਰਸਟ ਦੇ ਪ੍ਰਧਾਨ ਸ਼੍ਰੀ ਪਵਨ ਕੁਮਾਰ ਜੀ ਘਈ ਦੀ ਦੇਖ ਰੇਖ ਦੇ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਭ ਟਰਸਟ ਦੇ ਮੈਂਬਰਸ, ਟਰਸਟ ਦੇ ਸੇਵਾਦਾਰ ਉਪਸਥਿਤ ਹੋਏ ਤੇ ਟਰਸਟ ਦੇ ਚੇਅਰਮੈਨ ਤੇ ਪ੍ਰਧਾਨ ਜੀ ਦੀ ਦੇਖ ਰੇਖ ਦੇ ਵਿੱਚ ਜੋ ਬੈਠਕ ਹੋਈ ਹੈ, ਉਸ ਵਿੱਚ ਇਹ ਨਿਰਣੇ ਲਿਆ ਗਿਆ ਹੈ ਕਿ ਛੇ ਤਰੀਕ ਛੇਵਾਂ ਮਹੀਨਾ ਦਿਨ ਵੀਰਵਾਰ ਨੂੰ ਸ਼ਨੀਦੇਵ ਜੀ ਦਾ ਜਨਮ ਉਤਸਵ, ਜਿਸ ਨੂੰ ਸ਼ਨੀ ਜਯੰਤੀ ਦੇ ਰੂਪ ਦੇ ਵਿੱਚ ਲਗਭਗ ਪੱਚੀ ਤੋਂ ਤੀਹ ਸਾਲ ਸਾਨੂੰ ਹੋ ਗਏ ਇੱਥੇ ਮਨਾਉਂਦੇ ਆ, ਇਸ ਵਾਰ ਵੀ ਅਸੀਂ ਛੇ ਤਰੀਕ ਛੇ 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 ਨੂੰ ਦਿਨ ਵੀਰਵਾਰ ਨੂੰ ਬਹੁਤ ਹੀ ਧੂਮਧਾਮ ਦੇ ਨਾਲ ਮਨਾ ਰਹੇ ਹਾਂ।
ਇਸ ਦੇ ਵਿੱਚ ਪ੍ਰਧਾਨ ਜੀ, ਆਪਣੇ ਆਉਣ ਵਾਲੀ ਸੰਗਤ ਨੂੰ ਤੁਸੀਂ ਕੋਈ ਖਾਸ ਸੰਦੇਸ਼ ਦੇਣਾ ਚਾਹੋ?
ਮੈਂ ਸਾਰੇ ਬਟਾਲਾ ਨਿਵਾਸੀਆਂ ਨੂੰ ਸ਼ਨੀ ਦੇਵ ਮੰਦਰ ਟਰਸਟ ਵੱਲੋਂ ਇਸ ਦਿਨ ਤੇ ਹੀ ਅਪੀਲ ਕਰਾਂਗਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਸ਼ਹਿਰ ਨਿਵਾਸੀ ਜਿਸ ਤਰ੍ਹਾਂ ਸਾਨੂੰ ਸਹਿਯੋਗ ਕਰਦੇ ਨੇ, ਇਸ ਸਾਲ ਵੀ ਸਹਿਯੋਗ ਕਰਨ ਤੇ ਹੁੰਮ ਹੁਮਾ ਕੇ ਮੰਦਰ ਵਿੱਚ ਆਉਣ, ਪ੍ਰਭੂ ਜੀ ਦਾ ਦਰਸ਼ਨ ਕਰਨ, ਆਸ਼ੀਰਵਾਦ ਪ੍ਰਾਪਤ ਕਰਨ ਤੇ ਪੁੰਨ ਦੇ ਭਾਗੀ ਬਣਨ।
ਇਹ ਸਵੇਰੇ ਕਿੰਨੇ ਵਜੇ ਸ਼ੁਰੂ ਹੋਏਗਾ ਤੇ ਆਪਣੇ ਰਾਤ ਕਿੰਨੇ ਵਜੇ ਤੱਕ ਚੱਲੇਗਾ ਜੀ?
ਭਾਟੀਆ ਜੀ, ਸਵੇਰੇ ਸਭ ਤੋਂ ਪਹਿਲੇ ਚਾਰ ਵਜੇ ਸ਼ਨੀਦੇਵ ਮਹਾਰਾਜ ਜੀ ਦੀ ਮੂਰਤੀ ਦਾ ਇਸ਼ਨਾਨ ਕੀਤਾ ਜਾਏਗਾ। ਉਸ ਤੋਂ ਬਾਅਦ ਦਸ ਵਜੇ ਹਵਨ ਯੱਗ ਹੋਏਗਾ ਤੇ ਅਟੂਟ ਲੰਗਰ ਭੰਡਾਰਾ ਸਵੇਰੇ ਸੱਤ ਵਜੇ ਤੋਂ ਚੱਲ ਕੇ ਰਾਤ ਨੂੰ ਪ੍ਰਭੂ ਦੀ ਇੱਛਾ ਤੱਕ ਚੱਲਦਾ ਰਹੇਗਾ ਜੀ।
ਇਸ ਦੇ ਨਾਲ ਨਾਲ ਕੋਈ ਧਾਰਮਿਕ ਪ੍ਰੋਗਰਾਮ ਵੀ ਰੱਖਿਆ ਦਾ ਜੀ?
ਹਾਂਜੀ, ਬਾਰਾਂ ਵਜੇ ਬਾਬਾ ਵਿਨਾਇਕ ਜੀ ਸ਼ਨੀਦੇਵ ਜੀ ਦਾ ਗੁਣਗਾਨ ਕਰਨਗੇ ਜੀ। ਸ਼ਨੀਦੇਵ ਮੰਦਰ ਟਰਸਟ ਦੇ ਪ੍ਰਧਾਨ ਤੇ ਚੇਅਰਮੈਨ ਜੀ ਵੱਲੋਂ ਇੱਕ ਬਹੁਤ ਹੀ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਦਿਨ ਮੰਦਰ ਟਰਸਟ ਵੱਲੋਂ ਪਾਸ ਕੀਤਾ ਗਿਆ ਹੈ ਕਿ ਕੋਈ ਵੀ ਸ਼ਰਧਾਲੂ ਕੇਕ ਤੇ ਪੇਸਟਰੀ ਨਾ ਲੈ ਕੇ ਆਵੇ, ਇਸ ਦਾ ਭੋਗ ਨਹੀਂ ਲਗਾਇਆ ਜਾਏਗਾ। ਤੁਸੀਂ ਫਰੂਟ, ਬਿਸਕੁਟ, ਹੋਰ ਡਰਾਈ ਫਰੂਟ ਹਰ ਚੀਜ਼ ਲਿਆਓ, ਸਿਰਫ ਇਹ ਦੋ ਚੀਜ਼ਾਂ ਨਾ ਲੈ ਕੇ ਆਇਓ। ਤੇ ਮੈਂ ਸਾਰਿਆਂ ਨੂੰ ਇਸ ਪਾਵਨ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਬੋਲੋ ਸ਼ਨੀਦੇਵ ਮਹਾਰਾਜ ਕੀ।
ਜੈ ਸ਼ਨੀਦੇਵ ਮਹਾਰਾਜ ਕੀ ਜੈ। ਮੈਂ ਪਵਨ ਕੁਮਾਰ ਘਈ, ਪ੍ਰਧਾਨ ਸ਼ਨੀ ਮੰਦਰ ਟਰਸਟ, ਰਜਿਸਟਰਡ ਨੰਬਰ ਇੱਕ ਸੌ ਛਿਆਸੀ, ਧਰਮਪੁਰਾ ਕਲੋਨੀ, ਇਹ ਸੂਚਿਤ ਕਰਦਾ, ਸਭ ਨੂੰ ਦੱਸਣਾ ਚਾਹੁੰਦਾ ਕਿ ਛੇ ਜੂਨ ਨੂੰ ਮਹਾਰਾਜ ਸ਼ਨੀਦੇਵ ਜੀ ਦਾ ਜਨਮ ਦਿਹਾੜਾ ਵਾ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅਤੇ ਅਸੀਂ ਸਾਰਾ ਇੱਥੇ ਸਵੇਰੇ ਚਾਰ ਵਜੇ ਇਹਦੇ ਇਸ਼ਨਾਨ ਹੋਏਗਾ ਅਤੇ ਛੇ ਵਜੇ ਦਸ ਵਜੇ ਇਹਦਾ ਹਵਨ ਜੱਗ ਕੀਤਾ ਜਾਏਗਾ ਅਤੇ ਲੰਗਰ ਭੰਡਾਰਾ ਜਿਹੜਾ ਸਾਰਾ ਦਿਨ ਚੱਲੇਗਾ। ਅਤੇ ਸਾਰੀ ਬਟਾਲੇ ਨੂੰ, ਬਟਾਲੇ ਦੇ ਲੋਕਾਂ ਨੂੰ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਧੁੰਮ ਧਮਾਨ ਨਾਲ ਧੂਮ ਧਾਮ ਨਾਲ ਆਓ ਅਤੇ ਦਰਸ਼ਨ ਪਾਓ। ਅਤੇ ਦੂਸਰੀ ਚੀਜ਼ ਇੱਕ ਹਰ ਸਾਲ ਹੀ ਕਹੀਦਾ ਕਿ ਕੇਕ ਜਿਹੜਾ ਵਾ ਉਹ ਸ਼ਨੀ ਮੰਦਰ ਨਹੀਂ ਲਿਆਉਣਾ, ਕੇਕ ਦੀ ਕਟਾਈ ਇੱਥੇ ਨਹੀਂ ਹੋਏਗੀ। ਅਤੇ ਬਾਕੀ ਠੀਕ ਹੈ ਬਾਕੀ।
ਹੋਰ ਪ੍ਰਧਾਨ ਜੀ, ਹੋਰ ਸੰਗਤਾਂ ਨੂੰ ਤੁਸੀਂ ਕੋਈ ਆਪਣਾ ਸੰਦੇਸ਼ ਦੇਣਾ ਚਾਹੁੰਦੇ ਹੋ?
ਠੀਕ ਹੈ, ਸੰਗਤ ਆਏ, ਆਪਣੇ ਦਰਸ਼ਨ ਕਰੇ ਤੇ ਮਹਾਰਾਜ ਦਾ ਪੁੰਨ ਪ੍ਰਤਾਪ ਆਪਣਾ ਆਸ਼ੀਰਵਾਦ ਲਏ।
ਲੰਗਰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੇਗਾ?
ਲੰਗਰ ਸਵੇਰੇ ਇੱਕ ਵਜੇ ਤੋਂ ਲੈ ਕੇ ਤੇ ਸ਼ਾਮ ਨੌ ਦਸ ਵਜੇ ਤੱਕ ਲੰਗਰ ਚੱਲਦਾ ਰਹੇ।